ਇਸ ਵੇਲੇ ਨਸ਼ਿਆਂ ਦਾ ਮੁੱਦਾ ਬੜਾ ਗੰਭੀਰ ਬਣਿਆ ਹੋਇਆ ਹੈ। ਰੋਜ਼ਾਨਾ ਨਸ਼ਿਆਂ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਨਸ਼ਿਆਂ ਦਾ ਰੁਝਾਨ ਸਭ ਪਾਸੇ ਇੰਨਾ ਵੱਧ ਗਿਆ ਹੈ ਕਿ ਹਰ ਦੂਜਾ ਵਿਅਕਤੀ ਨਸ਼ੇ ਦਾ ਸ਼ਿਕਾਰ ਹੋ ਗਿਆ ਹੈ। ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ ਕਿ ਹੁਣ ਨਸ਼ਾ ਕਰਿਆਨੇ ਦੀਆਂ ਦੁਕਾਨਾਂ ਤੇ ਆਮ ਖਾਣ ਪੀਣ ਵਾਲੀਆਂ ਚੀਜ਼ਾਂ ਵਾਂਗ ਵਿਕਣਾ ਸ਼ੁਰੂ ਹੋ ਗਿਆ ਹੈ। ਜੀ ਹਾਂ, ਇਹ ਹਰਿਆਣੇ ਤੋਂ ਮਾਮਲਾ ਸਾਹਮਣੇ ਹੈ, ਜਿੱਥੇ ਇੱਕ ਕਰਿਆਨੇ ਦੀ ਦੁਕਾਨ ਤੇ ਸ਼ਰੇਆਮ ਨਸ਼ੇ ਦੇ ਕੈਪਸੂਲ ਵੇਚੇ ਜਾ ਰਹੇ ਸੀ। ਮੌਕੇ ਤੇ ਜਦੋਂ ਨਿਹੰਗ ਸਿੰਘ ਤੇ ਕੁਝ ਨੌਜਵਾਨ ਪਹੁੰਚੇ ਤਾਂ ਸੁਣੋ ਕੀ ਬੋਲਿਆ ਅੱਗੇ ਦੁਕਾਨਦਾਰ।
ਕਿਉਂ ਸਤਿ ਸ੍ਰੀ ਅਕਾਲ। ਕਿੱਥੇ ਆ? ਆ ਸੀ ਆ ਲੈ ਆਹ ਬਾਈ, ਕਿਹਨੂੰ ਪੁੱਛ ਕੇ ਵੇਚਦਾ?
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ। ਖਾਣ ਵਾਸਤੇ ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹ ਭਰਾ ਮੇਰੇ ਕੋਲ ਆਪਾਂ ਲੇਬਰ ਵਾਲਾ ਮੁੰਡਾ ਦੋਸਤ ਦਾ ਤਾਂ ਦਿੱਤੇ ਵੀਰੇ। ਮੇਰਾ ਕੋਈ ਮਤਲਬ ਨਹੀਂ ਵੀਰੇ।
ਅਸੀਂ ਇਹਦੀ ਬੂਥ ਪਹਿਲਾਂ ਬੂਥ ਕੁੱਟ ਕੇ ਰਾਤ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਲੈ ਇਹਨੂੰ।
ਠੀਕ ਹੈ ਬਾਈ।
ਠੀਕ ਆ, ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਸਾਹਮਣੇ 250 ਦਾ।
ਹਾਂ ਲੋ।
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ?
ਕੀ ਝੂਠ ਬੋਲਦਾ।
ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਹਿੰਦੇ ਕੱਲ ਨੂੰ ਸਾਡਾ ਤੁਹਾਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ ਫੌਜੀ ਦਿਖਾ ਦੇ।
ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਤੁਸੀਂ ਇਹਨਾਂ ਨੂੰ ਕਿਉਂ ਦਿੰਦੇ ਹੋ ਯਾਰ?
ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ।
ਓ ਯਾਰ, ਮਾਫੀ ਕਾਦੀ ਆ ਯਾਰ ਇਹ? ਆ ਦੇ 50 ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ।
ਇੱਕ ਮਿੰਟ ਇਹਨੂੰ।
250 ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ।
ਆਹ ਦੇਖੋ, ਸਾਬਣ ਵਾਲੀਆਂ ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੇ।
ਦੁਕਾਨਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ। ਹੋਰ ਵੀ ਕੱਢ ਕੇ
ਕੋਈ ਹੋਰ ਬਣੇ ਮਿੱਤਰਾ, ਸਾਰੇ ਦੇ ਦੇ।
ਹਾਂ।
ਨਹੀਂ ਤਾਂ ਫਿਰ ਔਖਾ ਹੋਊਗਾ।
ਮੈਂ ਬਾਈ ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦੇ ਇੱਥੇ।
ਮੈਂ ਹਾਂ ਬਾਈ।
ਨਾ, ਐਡਾ ਜਿਹਾ ਡੱਬਾ ਸੀ ਕਿੱਥੇ?
ਨਹੀਂ ਨਹੀਂ ਬਈ, ਹੈ।
ਨਾ ਨਾ, ਡੱਬਾ ਕਿੱਥੇ ਉਹ?
ਨਹੀਂ, ਹੈ ਨਹੀਂ ਬਈ, ਹੈ।
ਹੈ ਕਿਉਂ ਨਹੀਂ?
ਓ ਯਾਰ, ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਮੈਂ ਜਲੂਸ ਕੱਢਾਂਗੇ।
ਲੈ।
ਠੀਕ ਆ।
ਸਰਵ ਪਰੇਡ ਦਾ ਬਈ ਤੇ ਕਰਨ ਵਾਲੀ ਗੱਲ ਆ।
ਨਾ, ਕਰਨ ਵਾਲੀ ਗੱਲ ਕਿਉਂ ਨਹੀਂ?
ਓ ਯਾਰ, ਜਵਾਕਾਂ ਨੂੰ ਤੁਸੀਂ ਗੈਰ ਜ਼ਰੂਰੀ ਉਹਨੇ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ, ਮਾਫੀ ਕਾਦੀ ਇਹਦੀ ਗੱਲ ਦੀ ਯਾਰ? ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ? ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ।